ਸੋ ਜਿਹੋ ਜਿਹਾ ਸਾਡਾ ਧਰਮ ਹੁੰਦਾ ਆ, ਉਹੋ ਜਿਹੇ ਸਾਡੇ ਕਰਮ ਹੁੰਦੇ ਆ। ਧਰਮ ਸਾਨੂੰ ਜਿਉਣ ਦੀ ਜਾਚ ਸਿਖਾਉਂਦਾ ਆ, ਜ਼ਿੰਦਗੀ ਜਿਉਣ ਦਾ ਸਲੀਕਾ ਸਿਖਾਉਂਦਾ ਆ। ਆਦਿ ਧਰਮ ਸਾਡੇ ਮਹਾਂਪੁਰਸ਼ਾਂ ਨੇ ਆਦਿ ਹੀ ਕਿਉਂ ਚੁਣਿਆ? ਬਾਬੂ ਮੰਗੂ ਰਾਮ ਮੁੱਗੋਵਾਲੀਆ ਜਦੋਂ ਅਮਰੀਕਾ 'ਚ ਗਏ, ਇੱਕ ਸੋਚ ਦੇ ਤਹਿਤ ਇੰਡੀਆ, ਭਾਰਤ ਵਾਪਸ ਆਏ, ਕਿਉਂਕਿ ਉਹਨਾਂ ਨੇ ਇੱਥੇ ਦੇਖਿਆ ਵੀ ਇੱਥੇ ਤਾਂ ਬਰਾਬਰੀ ਆ, ਸਾਰੇ ਬਰਾਬਰ ਬਹਿੰਦੇ ਆ, ਬਰਾਬਰ ਉੱਠਦੇ ਆ, ਬਰਾਬਰ ਖਾਂਦੇ ਪੀਂਦੇ ਆ, ਫਿਰ ਸਾਡੇ ਨਾਲ ਪਸ਼ੂਆਂ ਜਿਹਾ ਵਿਤਕਰਾ ਕਿਉਂ ਹੁੰਦਾ ਆ? ਸੋਚ ਪੈਦਾ ਹੋ ਗਈ। ਅਸੀਂ ਵੀ ਭਾਰਤ ਤੋਂ ਇੱਥੇ ਆਏ ਆ ਪ੍ਰਚਾਰ ਵਾਸਤੇ, ਘੰਟੀ ਵਜਾ ਦਿੱਤੀ ਕਿ ਇਹ ਸਾਡੇ ਨਾਲ ਵਿਤਕਰਾ ਹੁੰਦਾ, ਇੱਥੇ ਇਕੁਅਲਟੀ ਕਿਉਂ ਆ? ਉਹ ਸੋਚ ਲੈ ਕੇ ਬਾਬੂ ਮੰਗੂ ਰਾਮ ਮੁੱਗੋਵਾਲੀਆ ਜੀ ਭਾਰਤ ਵਾਪਸ ਆ ਗਏ। ਸੋ ਇਹ ਸੋਚ ਵੀ ਕਿਸੇ ਕਿਸੇ ਦੇ ਵਿੱਚ ਪੈਦਾ ਹੁੰਦੀ ਹੈ, ਕੋਈ ਕੋਈ ਹੁੰਦਾ ਇਸ ਸੋਚ ਦਾ ਮਾਲਕ ਵੀ ਇਹ ਕਿਉਂ, ਕਿਸ ਤਰ੍ਹਾਂ ਆ, ਮੈਂ ਇਸ ਨੂੰ ਠੀਕ ਕਰਨਾ, ਸੋਚ ਪੈਦਾ ਹੋ ਗਈ। ਸੋ 1926 ਤੋਂ ਪਹਿਲਾਂ ਅਸੀਂ ਤਿੰਨ ਤਰ੍ਹਾਂ ਦੇ ਗੁਲਾਮ ਸੀ, ਰਿਆਸਤਾਂ ਦੇ, ਰਾਜਿਆਂ ਦੇ, ਹਿੰਦੂਆਂ ਦੇ, ਉਸ ਤੋਂ ਬਾਅਦ ਅੰਗਰੇਜ਼ਾਂ ਦੇ। ਸਾਰੀਆਂ ਗੱਲਾਂ ਜਦੋਂ ਬਾਬੂ ਮੰਗੂ ਰਾਮ ਜੀ ਨੇ ਕੀਤੀਆਂ, ਵਾਪਸ ਆਏ, ਆਪਣੇ ਟੀਮ ਨੂੰ ਇਕੱਠਾ ਕੀਤਾ, 11-12 ਜੂਨ ਨੂੰ ਮੰਗੂਵਾਲ ਦੇ ਵਿੱਚ ਇਕੱਤਰ ਹੋਣ ਲਈ ਉਹਨੇ ਸੱਦਾ ਦਿੱਤਾ। ਹੁਣ ਤੁਸੀਂ ਸੋਚ ਸਕਦੇ ਆ ਕਿ ਉਸ ਸਮੇਂ ਦੇ ਵਿੱਚ ਨਾ ਕੋਈ ਮੀਡੀਆ ਸੀ, ਨਾ ਫੋਨ ਸੀ, ਨਾ ਕੋਈ ਹੋਰ ਸਾਧਨ ਸੀ, ਪਰ ਇੱਕ ਸੁਨੇਹਾ ਲੱਗ ਗਿਆ ਕਿ ਤੁਸੀਂ ਉੱਥੇ ਇਕੱਠਾ ਕਰਨਾ ਹੋਣਾ, ਔਰ 4, 5, 6 ਹਜ਼ਾਰ ਦੀ ਗਿਣਤੀ ਦੇ ਵਿੱਚ ਆਪਣੇ ਲੋਕ ਉੱਥੇ ਇਕੱਠੇ ਹੋਏ। ਕਿਉਂ ਇਕੱਠੇ ਹੋਏ? ਕਿਉਂਕਿ ਅਸੀਂ ਬਦਲਾਅ ਚਾਹੁੰਦੇ ਸੀਗੇ, ਸਾਨੂੰ ਵੀ ਜੀਣ ਦਾ ਅਧਿਕਾਰ ਹੋਣਾ ਚਾਹੀਦਾ ਸੀਗਾ, ਸਾਡੇ ਵੀ MLA, MP ਹੋਣੇ ਚਾਹੀਦੇ ਸੀਗੇ। ਅੱਜ ਅਸੀਂ ਸੈਲਫਿਸ਼ ਹੋ ਗਏ ਕਿਉਂਕਿ ਸਾਨੂੰ ਸਾਰਾ ਕੁਝ ਮਿਲ ਗਿਆ ਆ, ਅਸੀਂ ਉਸ ਮਿਲਿਓ ਨੂੰ ਸਾਂਭ ਵੀ ਨਹੀਂ ਰਹੇ, ਅਸੀਂ ਉਸ ਮਿਲਿਓ ਨੂੰ ਸਾਂਭ ਵੀ ਨਹੀਂ ਰਹੇ। ਬਾਬੂ ਮੰਗੂ ਰਾਮ ਜੀ ਦੀ ਕੁਰਬਾਨੀ, ਸਾਡੇ ਮਹਾਂਪੁਰਸ਼ਾਂ ਦੀ ਕੁਰਬਾਨੀ ਨੂੰ ਸਾਂਭ ਵੀ ਨਹੀਂ ਰਹੇ। ਸਿੱਖ ਧਰਮ ਦਾ ਪ੍ਰਚਾਰ, ਹਿੰਦੂ ਧਰਮ ਦਾ ਪ੍ਰਚਾਰ ਜਾਂ ਮੁਸਲਿਮ ਧਰਮ ਦਾ ਪ੍ਰਚਾਰ ਉਸ ਧਰਮ ਦੇ ਵਿਦਵਾਨਾਂ ਨੇ, ਪ੍ਰਚਾਰਕਾਂ ਨੇ ਕੀਤਾ। ਅਸੀਂ ਆਪਣੇ ਧਰਮ ਦੇ ਵਿੱਚ ਉਹ ਪ੍ਰਚਾਰਕ ਹੀ ਪੈਦਾ ਨਹੀਂ ਕਰ ਸਕੇ ਜਿਹੜਾ ਉਸ ਨੂੰ ਅੱਗੇ ਜਾ ਕੇ ਪ੍ਰਚਾਰ ਕਰ ਸਕਣ। ਕਿਉਂ ਨਹੀਂ ਪੈਦਾ ਹੋਏ? ਕਿਉਂਕਿ ਅਸੀਂ ਉਹਨਾਂ ਨੂੰ ਸਪੋਰਟ ਕਰਨੋਂ ਕਰਦੇ ਨਹੀਂ।
ਅਸੀਂ ਉਹਨਾਂ ਨੂੰ ਅੱਗੇ ਵਧਣ ਦੇ ਵਿੱਚ ਸਪੋਰਟ ਨਹੀਂ ਕੀਤੀ। ਤੁਸੀਂ ਪਿੱਛੇ ਝਾਤ ਮਾਰੋ ਕਿ ਬੁੱਧ ਧਰਮ ਦੇ ਵਿੱਚ ਕਿੰਨੇ ਸਪੀਕਰ ਨੇ, ਕਿੰਨੇ ਪ੍ਰਚਾਰਕ ਨੇ, ਸਾਡੇ ਕੋਲ ਕਿੰਨੇ ਪ੍ਰਚਾਰਕ ਨੇ, ਔਰ ਜਿਹੜੇ ਵੀ ਪ੍ਰਚਾਰਕ ਨੇ ਉਹ ਸੀਨੀਅਰ ਸਿਟੀਜ਼ਨ ਹੋ ਚੁੱਕੇ ਨੇ, ਔਰ ਉਹਨਾਂ ਤੋਂ ਬਾਅਦ ਪ੍ਰਚਾਰਕ ਨਹੀਂ ਕੋਈ ਪੈਦਾ ਹੋ ਰਿਹਾ। ਕਿਉਂ ਨਹੀਂ ਹੋ ਰਿਹਾ? ਕਿਉਂਕਿ ਅਸੀਂ ਉਹਨਾਂ ਨੂੰ ਸਪੋਰਟ ਨਹੀਂ ਕਰ ਰਹੇ, ਅਸੀਂ ਉਹਨਾਂ ਨੂੰ ਕਰ ਨਹੀਂ ਰਹੇ ਕਿ ਤੁਸੀਂ ਆਵੋ। ਅਸੀਂ ਉਹਨਾਂ ਨੂੰ ਸਮਝਾਉਣ ਦੇ ਵਿੱਚ ਕਾਮਯਾਬ ਨਹੀਂ ਹੋਏ। ਹੁਣ ਸਾਨੂੰ ਕੁਐਸਚਨ ਕਰਦੇ ਆ ਕਿ ਸਾਡੇ ਬੱਚੇ ਸਾਨੂੰ ਪੁੱਛਦੇ ਆ, ਆਦਿ ਧਰਮ ਕੀ ਆ? ਜਦੋਂ ਸਾਡੇ ਕੋਲ ਜਵਾਬ ਨਹੀਂ ਹੈਗਾ, ਪਹਿਲਾਂ ਸਾਡੇ ਕੋਲ ਜਵਾਬ ਹੋਣੇ ਚਾਹੀਦੇ ਆ। ਫਿਰ ਕਹਿੰਦੇ ਸਾਡੇ ਬੱਚੇ ਨਹੀਂ ਆਉਂਦੇ ਗੁਰੂ ਘਰਾਂ ਦੇ ਵਿੱਚ। ਕਿਉਂ ਨਹੀਂ ਆਉਂਦੇ ਬਈ? ਇਹਦੇ ਵਿੱਚ ਕਮੀ ਕਿਸ ਦੀ ਆ? ਸਾਡੀ ਕਮੀ ਆ। ਜੇ ਅਸੀਂ ਆਪਣੇ ਬੱਚਿਆਂ ਨੂੰ ਆਪਣੇ ਗੁਰੂ ਨਾਲ ਨਹੀਂ ਜੋੜ ਸਕੇ, ਆਪਣੇ ਧਰਮ ਨਾਲ ਨਹੀਂ ਜੋੜ ਸਕੇ, ਇਹਦੇ ਵਿੱਚ ਕਸੂਰਵਾਰ ਅਸੀਂ ਆਪ ਆ। ਸੋ 99 ਸਾਲ ਹੋਣ ਦੇ ਬਾਵਜੂਦ ਵੀ ਅਸੀਂ ਥੋੜ੍ਹੀ ਜਿਹੀ ਗਿਣਤੀ ਦੇ ਵਿੱਚ ਇੱਥੇ ਆ। 99 ਸਾਲ ਹੋ ਜਾਣ ਤੇ ਹਾਲ ਭਰਿਆ ਹੋਣਾ ਚਾਹੀਦਾ, ਕਿਉਂਕਿ ਅਸੀਂ ਆਪਣੇ ਮਹਾਂਪੁਰਸ਼ਾਂ ਦੀਆਂ ਕੁਰਬਾਨੀਆਂ ਨੂੰ ਭੁੱਲਦੇ ਜਾ ਰਹੇ ਹਾਂ। ਜਦੋਂ ਅਸੀਂ ਆਪਣੀਆਂ ਮਹਾਂਪੁਰਸ਼ਾਂ ਦੀਆਂ ਕੁਰਬਾਨੀਆਂ ਨੂੰ ਯਾਦ ਰੱਖਾਂਗੇ, ਫਿਰ ਇਹ ਹਾਲ ਨੱਕੋ ਨੱਕ ਭਰੇਗਾ, ਕਿਉਂਕਿ ਜਿਨ੍ਹਾਂ ਨੇ ਸਾਨੂੰ ਜ਼ਮੀਨਾਂ ਜਾਇਦਾਦਾਂ ਵਾਲੇ ਬਣਾਇਆ, ਬਾਬੂ ਮੰਗੂ ਰਾਮ ਮੁੱਗੋਵਾਲੀਆ ਜੀ ਨੇ, ਉਸ ਤੋਂ ਪਹਿਲਾਂ ਆਪਣੇ ਕੋਲ ਇੱਕ ਇੰਚ ਵੀ ਜਗ੍ਹਾ ਨਹੀਂ ਸੀ ਹੁੰਦੀ। ਉਹਨਾਂ ਨੇ ਸਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ, ਵੋਟ ਦਾ ਅਧਿਕਾਰ ਲੈ ਕੇ ਦਿੱਤਾ, ਤਾਂ ਅਸੀਂ ਇਲੈਕਸ਼ਨ ਲੜੇ, ਤਾਂ ਅਸੀਂ MLA ਬਣੇ, ਗਵਰਨਮੈਂਟ ਦੇ ਵਿੱਚ ਆਏ। ਸੋ ਸਾਡੀ ਉਹਨਾਂ ਨੂੰ ਵਾਪਸ ਦੇ ਵਿੱਚ ਦੇਣ ਕੀ ਆ? ਮੈਂ ਇਹ ਸਵਾਲ ਛੱਡ ਕੇ ਜਾਣਾ ਕਿ ਅਸੀਂ ਉਹਨਾਂ ਨੂੰ ਵਾਪਸ ਕੀ ਦਿੱਤਾ? ਅਸੀਂ ਤਾਂ ਜੋ ਉਹਨਾਂ ਨੇ ਜਿੰਨਾ ਕੀਤਾ ਸੀ ਉਹਨੂੰ ਵੀ ਨਹੀਂ ਸਾਂਭ ਸਕੇ। ਜਿੱਦਾਂ ਬਾਬਾ ਸਾਹਿਬ ਨੇ ਕਿਹਾ ਸੀ, ਜਿੱਥੇ ਤੱਕ ਕਾਫਲਾ ਮੈਂ ਲੈ ਆਇਆ ਇਹਨੂੰ ਪਿੱਛੇ ਨਾ ਕਰਿਓ ਜੇ ਅੱਗੇ ਨਹੀਂ ਲਿਜਾ ਸਕੇ। ਸੋ ਅਸੀਂ ਇਹ ਸੋਚ ਲੈ ਕੇ ਜਾਣੀ ਆ ਕਿ ਆਦਿ ਧਰਮ ਨੂੰ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਨਾਮ ਆਦਿ ਗ੍ਰੰਥ ਸੀ। ਆਦਿ ਸ਼ੁਰੂ ਤੋਂ, ਜਦ ਤੱਕ ਸ੍ਰਿਸ਼ਟੀ ਸ਼ੁਰੂ ਹੋਈ ਆ, ਆਦਿ ਦੇ ਵਿੱਚ ਬੇ ਪ੍ਰਮਾਤਮਾ ਨੇ ਜਿਸ ਮਨੁੱਖ ਨੂੰ ਪੈਦਾ ਕੀਤਾ, ਹਰ ਇੱਕ ਚੀਜ਼ ਦੀ ਬਰਾਬਰੀ, ਹਵਾ ਬਰਾਬਰ ਆਉਂਦੀ ਆ, ਧੁੱਪ ਬਰਾਬਰ ਆਉਂਦੀ ਆ, ਆਕਸੀਜਨ ਬਰਾਬਰ ਆਉਂਦੀ ਆ। ਪਰ ਇਨਸਾਨ ਨੇ ਜਾਤੀ ਵਰਣਾਂ ਵਿੱਚ ਵੰਡ ਕੇ ਸਾਨੂੰ ਪਸ਼ੂ ਬਣਾ ਦਿੱਤਾ।
ਸੋ ਸਾਨੂੰ ਆਪਣੇ ਮਹਾਪੁਰਸ਼ਾਂ ਦੀਆਂ ਸੋਚ ਦੇ ਉੱਤੇ ਪਹਿਰਾ ਦਿੰਦੇ ਹੋਏ ਆਦਿ ਧਰਮ ਨੂੰ ਅੱਗੇ ਲੈ ਕੇ ਜਾਣਾ, ਆਪਣੀ ਕੌਮ ਨੂੰ ਵੀ ਸਮਝਾਉਣਾ, ਆਪਣੇ ਬੱਚਿਆਂ ਨੂੰ ਵੀ ਸਮਝਾਉਣਾ। ਉਦੋਂ ਮਹਾਪੁਰਸ਼ਾਂ ਨੇ 36 ਜਾਤਾਂ ਇਕੱਠੀਆਂ ਕਰ ਦਿੱਤੀਆਂ ਤਾਂ ਉਹਦਾ ਕੋਈ ਮਾਇਨਾ ਸੀਗਾ, ਕਿਉਂਕਿ ਸਾਰੇ ਲੋਕ ਸਮਝਦੇ ਸੀਗੇ ਕਿ ਇਹ ਸਾਡੇ ਭਲੇ ਲਈ ਕਰ ਰਹੇ ਆ, ਮਤਲਬ ਲਈ ਨਹੀਂ। ਹੁਣ ਅਸੀਂ ਸਭ ਆਪਣੇ ਆਪਣੇ ਮਤਲਬ ਲਈ ਪੈ ਗਏ। ਇਸ ਦਾ ਨੁਕਸਾਨ ਸਾਡੀ ਸਮੁੱਚੀ ਕੌਮ ਭੁਗਤ ਰਹੀ ਆ, ਕਿਉਂਕਿ ਸਾਡੀਆਂ ਆਪਸ ਵਿੱਚ ਦੀਆਂ ਵੰਡੀਆਂ ਨੇ ਸਾਨੂੰ ਹੀ ਖੋਖਲਾ ਕਰ ਦਿੱਤਾ। ਸਾਡੀ ਲੜਾਈ ਦੂਜਿਆਂ ਨਾਲ ਸੀ, ਅਸੀਂ ਆਪਸ ਵਿੱਚ ਹੀ ਲੜਨ ਬੈਠ ਗਏ। ਇਸ ਚੀਜ਼ ਦਾ ਪ੍ਰਭਾਵ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਬਹੁਤ ਭੁਗਤਣਾ ਪਏਗਾ। ਸੋ ਹਜੇ ਵੀ ਟਾਈਮ ਆ ਕਿ ਅਸੀਂ ਗੁਰੂ ਰਵਿਦਾਸ ਮਹਾਰਾਜ ਜੀ ਦੀ ਸੋਚ ਅਨੁਸਾਰ, ਗੁਰੂ ਕਬੀਰ ਜੀ ਦੀ ਸੋਚ ਅਨੁਸਾਰ, ਭਗਵਾਨ ਵਾਲਮੀਕ ਜੀ ਦੀ ਸੋਚ ਅਨੁਸਾਰ, ਬਾਬੂ ਮੰਗੂ ਰਾਮ ਜੀ ਦੀ ਸੋਚ ਅਨੁਸਾਰ ਚੱਲੀਏ ਤਾਂ ਹੀ ਅਸੀਂ ਕਾਮਯਾਬ ਹੋਣਾ ਹੈ। ਸੋ ਮੇਰਾ ਅੱਜ ਇਹੀ ਸੰਦੇਸ਼ ਆ, ਇਹੀ ਬੇਨਤੀ ਆ ਇੱਥੋਂ ਦੀ ਸੰਗਤ ਨੂੰ, ਜੋ ਵੀ ਮੈਨੂੰ ਕੋਈ ਵੀ ਸੁਣ ਰਿਹਾ ਹੈ, ਕਿ ਕਿਰਪਾ ਕਰਕੇ ਆਪਾਂ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ, ਯੂਨਿਟੀ ਵਿੱਚ ਆਈਏ, ਤਾਂ ਕਿ ਅਸੀਂ ਸੰਗਠਿਤ ਹੋਵਾਂਗੇ ਤਾਂ ਹੀ ਆਪਣੇ ਹੱਕਾਂ ਵਾਸਤੇ ਲੜ ਸਕਾਂਗੇ, ਅਸੀਂ ਤਾਂ ਹੀ ਅੱਛੀ ਵਿਰਾਸਤ ਆਪਣੇ ਬੱਚਿਆਂ ਨੂੰ ਦੇ ਕੇ ਜਾ ਸਕਾਂਗੇ ਜਿਹੜੀ ਸਾਨੂੰ ਸਾਡੇ ਬਜ਼ੁਰਗ ਦੇ ਕੇ ਗਏ ਆ। ਸੋ ਬਹੁਤ ਬਹੁਤ ਹੀ ਧੰਨਵਾਦੀ ਹਾਂ ਮੈਂ ਇਸ ਸਮੁੱਚੀ ਟੀਮ ਦਾ ਔਰ ਬਹੁਤ ਬਹੁਤ ਮੁਬਾਰਕਾਂ ਨੇ ਅੱਜ ਦੇ ਸਥਾਪਨਾ ਦਿਵਸ ਦੀਆਂ। ਸੋ ਅੱਜ ਸੰਗਰਾਂਦ ਵੀ ਆ, ਗੁਰੂ ਰਵਿਦਾਸ ਮਹਾਰਾਜ ਜੀ ਦਾ ਜੋਤੀ ਜੋਤ ਸਰੂਪ ਦਾ ਅੱਜ ਦਿਹਾੜਾ ਵੀ ਆ। ਸੋ ਉਹ ਸਾਨੂੰ ਬਹੁਤ ਕੁਛ ਦੇ ਕੇ ਗਏ ਨੇ, ਅਸੀਂ ਉਹਨਾਂ ਦੀ ਸੋਚ ਅਨੁਸਾਰ ਚੱਲਣਾ ਆ, ਆਪਣੀਆਂ ਸੋਚਾਂ ਨੂੰ ਛੱਡਣਾ ਆ, ਆਪਣੇ ਭੇਦਭਾਵ ਨੂੰ ਛੱਡਣਾ ਆ। ਜ਼ਰੂਰੀ ਨਹੀਂ ਕਿ ਹਰੇਕ ਨਾਲ ਸਾਡੇ ਵਿਚਾਰ ਮਿਲਦੇ ਹੋਣ, ਜ਼ਰੂਰੀ ਨਹੀਂ। ਇੱਕ ਪਰਿਵਾਰ ਦੇ ਵਿੱਚ ਵੀ ਜਦੋਂ ਅਸੀਂ 4 ਜਾਂ 5 ਜੀ ਰਹਿੰਦੇ ਹਾਂ, ਉੱਥੇ ਵੀ ਸਾਡੇ ਆਪਸ ਵਿੱਚ ਵਿਚਾਰ ਨਹੀਂ ਮਿਲਦੇ, ਪਰ ਉੱਥੇ ਅਸੀਂ ਇਕੱਠੇ ਕਿਉਂ ਹੁੰਦੇ ਆ? ਕਿਉਂਕਿ ਅਸੀਂ ਭੈਣ ਭਾਈ ਹਾਂ, ਇੱਕ ਪਿਓ ਦੀ ਔਲਾਦ ਹਾਂ। ਸੋ ਇਸੇ ਤਰ੍ਹਾਂ ਹੀ ਸਾਡੀ ਕੌਮ ਨੂੰ ਮੇਰਾ ਮੈਸੇਜ ਆ ਕਿ ਜ਼ਰੂਰੀ ਨਹੀਂ ਕਿ ਸਾਡੇ ਸਾਰਿਆਂ ਨਾਲ ਵਿਚਾਰ ਮਿਲਦੇ ਹੋਣ, ਪਰ ਅਸੀਂ ਇੱਕ ਦਰਖਤ ਦੀਆਂ ਟਾਹਣੀਆਂ ਆ। ਸਾਡਾ ਦਰਖਤ ਆ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ। ਟਾਹਣੀਆਂ ਅਨੇਕਾਂ ਹੋ ਜਾਣ, ਨਾਮ ਜਿਹੜਾ ਦਰਖਤ ਹੁੰਦਾ ਉਸ ਦਾ ਹੀ ਵੱਜਦਾ। ਪਿੱਪਲ ਦਾ ਦਰਖਤ ਆ, ਨਿੰਮ ਦਾ ਦਰਖਤ ਆ। ਸੋ ਜੜ ਨਾਲ ਜੁੜੀਏ, ਟਾਹਣੀਆਂ ਅਨੇਕਾਂ ਬਣ ਜਾਣ, ਪਰ ਇੱਕ ਪਿਓ ਦੀ ਔਲਾਦ ਆ, ਉਹਦੇ ਬਚਨਾਂ ਅਨੁਸਾਰ ਚੱਲੀਏ। ਸੋ ਉਹਦੇ ਵਿੱਚ ਹੀ ਸਾਡਾ ਭਲਾ ਆ, ਉਹਦੇ ਵਿੱਚ ਹੀ ਸਾਡਾ ਆਉਣ ਵਾਲਾ ਫਿਊਚਰ ਵਾ, ਸਾਡੇ ਬੱਚਿਆਂ ਦਾ ਭਵਿੱਖ ਛਿਪਿਆ ਆ, ਜਿਹਦੇ ਨਾਲ ਸਾਨੂੰ ਪੋਲੀਟੀਕਲ ਸਟੇਟਸ ਮਿਲੇਗਾ, ਕਿਉਂਕਿ ਜਿੰਨਾ ਚਿਰ ਅਸੀਂ ਪੋਲੀਟੀਕਲ ਸਟੇਟਸ ਦੇ ਵਿੱਚ ਨਹੀਂ ਆਉਂਦੇ, ਸਾਨੂੰ ਕੁਝ ਪ੍ਰਾਪਤ ਨਹੀਂ ਹੋਣਾ ਹੈ। ਸੋ ਅਸੀਂ ਆਪਣੇ ਮਹਾਂਪੁਰਸ਼ਾਂ ਦੀ ਸੋਚ ਅਨੁਸਾਰ ਚੱਲੀਏ। ਬਹੁਤ ਬਹੁਤ ਮੈਂ ਧੰਨਵਾਦੀ ਹਾਂ, ਬਹੁਤ ਬਹੁਤ ਮੁਬਾਰਕਾਂ। ਜੈ ਗੁਰਦੇਵ, ਧੰਨ ਗੁਰਦੇਵ, ਔਰ ਸਾਰੇ ਹੀ ਪੁਰਸ਼ਾਂ ਨੂੰ ਫਾਦਰ ਡੇ ਦੀਆਂ ਬਹੁਤ ਬਹੁਤ ਮੁਬਾਰਕਾਂ। ਜੈ ਗੁਰਦੇਵ, ਧੰਨਵਾਦ ਜੀ।